ਕਹਿੰਦੇ ਵੀ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਹੈ, ਤਾਂ ਅੱਗੇ ਵਧਣ ਦੇ ਲਈ ਤੁਹਾਨੂੰ ਸਬਰ ਤੇ ਮਿਹਨਤ ਦੋਨੋਂ ਚੀਜ਼ਾਂ ਬਹੁਤ ਜ਼ਰੂਰੀ ਨੇ। ਜੇ ਤੁਹਾਡੇ ਕੋਲ ਮਿਹਨਤ ਹੈਗੀ ਹੈ ਪਰ ਸਬਰ ਨਹੀਂ ਹੈਗਾ, ਤਾਂ ਉਸ ਚੀਜ਼ ਮਿਹਨਤ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਤੁਸੀਂ ਵਿੱਚ ਵਿਚਾਲੇ ਜਾ ਕੇ ਹਟ ਜਾਣਾ, ਕਿਉਂਕਿ ਤੁਹਾਡੇ 'ਚ ਸਬਰ ਨਹੀਂ ਹੋਊਗਾ, ਠੀਕ ਹੈ। ਤੇ ਇਕੱਲੇ ਸਬਰ ਦਾ ਵੀ ਕੋਈ ਫਾਇਦਾ ਨਹੀਂ। ਸਬਰ ਕਰਕੇ ਬੈਠੇ ਰਹੋਗੇ, ਬੈਠੇ ਰਹੋਗੇ ਤੇ ਮਿਹਨਤ ਨਹੀਂ ਕਰੋਗੇ, ਤਾਂ ਤੁਹਾਨੂੰ ਫੇਰ ਵੀ ਸਫਲਤਾ ਨਹੀਂ ਮਿਲੇਗੀ। ਤਾਂ ਇਸ ਲਈ ਜਿਹੜੀ ਸਬਰ ਪਲੱਸ ਮਿਹਨਤ is equal to success. ਤਾਂ ਅੱਜ ਦੀ ਜੋ ਆਪਣੀ ਸਟੋਰੀ ਹੈ ਜੀ, ਉਹ ਇਸੇ ਨਾਲ ਦੀ ਹੈ, ਠੀਕ ਹੈ ਜੀ। ਤਾਂ ਆਪ ਸਭ ਜੀ ਦਾ ਸਾਡੇ ਇਸ YouTube channel KVstarvlogs 47 ਤੇ ਸਵਾਗਤ ਹੈ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਠੀਕ ਹੈ ਜੀ। ਸੋ ਭਾਈ, ਜਿੱਦਾਂ ਕਿ ਇੱਕ ਨਗਰ ਦੇ ਵਿੱਚ ਇੱਕ ਮੁੰਡਾ ਰਹਿੰਦਾ ਹੁੰਦਾ ਹੈ ਤੇ ਜਿਹੜੇ ਉਹਦੇ ਮਾਤਾ ਪਿਤਾ ਹੁੰਦੇ ਨੇ, ਤਾਂ ਉਹਦੇ ਬਚਪਨ ਦੇ ਵਿੱਚ ਹੀ ਉਹਨਾਂ ਦੀ ਡੈਥ ਹੋ ਜਾਂਦੀ ਹੁੰਦੀ ਹੈ। ਜਿਹੜਾ ਮੁੰਡਾ ਹੁੰਦਾ, ਉਹ ਛੋਟਾ ਹੁੰਦਾ ਜਦ ਉਹਦੇ ਮਾਂ ਪਿਓ ਦੀ ਡੈਥ ਹੋ ਜਾਂਦੀ ਹੈ, ਤੇ ਉਹ ਮੁੰਡਾ ਇੱਕ ਸੇਠ ਕੋਲੇ ਕੰਮ ਕਰਦਾ ਹੁੰਦਾ ਹੈ ਤੇ ਉਹਦੇ ਕੋਲੇ ਪੂਰਾ ਪੂਰਾ ਜਿਹਾ ਆਪਣੇ ਜੋਗਾ ਗੁਜ਼ਾਰਾ ਹੁੰਦਾ ਹੈ, ਇੰਨੇ ਕੁ ਉਹਨੂੰ ਤਨਖਾਹ ਮਿਲਦੀ ਹੈ ਉੱਥੋਂ, ਠੀਕ ਹੈ ਜੀ। ਤਾਂ ਇੱਕ ਨਗਰ ਦੇ ਵਿੱਚ ਇੱਕ ਗਰੀਬ ਲੜਕਾ ਰਹਿੰਦਾ ਹੁੰਦਾ। ਉਹ ਜਿਹੜਾ ਲੜਕਾ ਹੁੰਦਾ, ਉਹਦੇ ਜਿਹੜੇ ਮਾਂ ਪਿਓ ਹੁੰਦੇ ਨੇ, ਤਾਂ ਉਹ ਉਹਦੇ ਜਦੋਂ ਛੋਟਾ ਹੁੰਦਾ, ਉਦੋਂ ਹੀ ਕਿਸੇ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਡੈਥ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਕਰਜ਼ਾ ਵਗੈਰਾ ਹੁੰਦਾ, ਸੋ ਉਹ ਲੜਕਾ ਉਤਾਰ ਰਿਹਾ ਹੁੰਦਾ, ਜਿਸ ਕਰਕੇ ਲੜਕੇ ਦੇ ਘਰ ਬਹੁਤ ਗਰੀਬੀ ਹੁੰਦੀ ਹੈ ਤੇ ਉਹ ਇੱਕ ਸੇਠ ਕੋਲੇ ਕੰਮ ਤੇ ਲੱਗ ਰਿਹਾ ਹੁੰਦਾ ਤੇ ਆਪਣਾ ਉੱਥੋਂ ਹੀ ਆਪਣਾ ਗੁਜ਼ਾਰਾ ਕਰਦਾ ਹੈ। ਤੇ ਘਰੇ ਆਉਂਦਾ ਤੇ ਆਪਣੇ ਜੋਗੀਆਂ ਚਾਰ ਰੋਟੀਆਂ ਬਣਾਉਂਦਾ, ਨਾਲ ਥੋੜ੍ਹੀ ਬਹੁਤੀ ਦਾਲ ਸਬਜ਼ੀ ਬਣਾਉਂਦਾ ਤੇ ਖਾ ਕੇ ਸੌਂ ਜਾਂਦਾ। ਇਸੇ ਤਰ੍ਹਾਂ ਉਹਦੀ ਜ਼ਿੰਦਗੀ ਲੰਘ ਰਹੀ ਹੁੰਦੀ ਆ। ਤਾਂ ਉਸ ਤੋਂ ਬਾਅਦ ਕੀ ਹੁੰਦਾ ਕਿ ਅਚਾਨਕ ਕੁਛ ਕੁ ਦਿਨਾਂ ਬਾਅਦ ਜੋ ਉਹ ਘਰੇ ਆਉਂਦਾ, ਕੰਮ ਤੋਂ ਘਰੇ ਆਉਂਦਾ, ਘਰੇ ਆ ਕੇ ਆਣਸਾਰ ਉਹ ਆਪਣਾ ਕੀ ਕਹਿੰਦੇ ਨੇ ਵੀ ਰੋਟੀ ਪਾਣੀ ਤਿਆਰ ਕਰਦਾ। ਤਾਂ ਉਹ ਆਪਣੇ ਜੋਗੇ ਰੋਟੀ ਤਿਆਰ ਕਰਦਾ। ਆਪਾਂ ਸਭ ਨੂੰ ਪਤਾ ਹੁੰਦਾ ਵੀ ਆਪਾਂ ਦੋ ਰੋਟੀਆਂ ਖਾਣੀਆਂ, ਤਿੰਨ ਰੋਟੀਆਂ ਖਾਣੀਆਂ ਜਾਂ ਚਾਰ ਰੋਟੀਆਂ ਖਾਣੀਆਂ। ਤਾਂ ਉਹ ਆਪਣੇ ਹਿਸਾਬ ਨਾਲ ਚਾਰ ਰੋਟੀਆਂ ਤਿਆਰ ਕਰ ਲੈਂਦਾ ਤੇ ਥੋੜ੍ਹੀ ਬਹੁਤੀ ਸਬਜ਼ੀ ਤਿਆਰ ਕਰ ਲੈਂਦਾ। ਪਰ ਜਦ ਉਹ ਉਸ ਤੋਂ ਬਾਅਦ ਉਹ ਆਪਣਾ ਹੱਥ ਮੂੰਹ ਧੋਣ ਜਾਂਦਾ, ਤਾਂ ਉਹ ਇੱਕ ਰੋਟੀ ਹਮੇਸ਼ਾ ਘਟੀ ਮਿਲਦੀ ਉਹਨੂੰ। ਤਾਂ ਉਹ ਇੱਕ ਵਾਰ ਇੱਕ ਅੱਧੇ ਦਿਨ ਤਾਂ ਉਹ ਦੇਖਦਾ, ਜਦ ਤੀਜੇ ਦਿਨ ਲਗਾਤਾਰ ਇਹ ਚੀਜ਼ ਹੋਣੀ ਲੱਗਦੀ ਹੈ, ਤਾਂ ਉਹ ਲੜਕਾ ਪਹਿਲਾਂ ਤੋਂ ਠਾਣ ਕੇ ਬੈਠਾ ਹੁੰਦਾ ਵੀ ਅੱਜ ਤਾਂ ਯਾਰ ਮੈਂ ਪਤਾ ਕਰਕੇ ਹਟੂੰ ਵੀ ਇਹ ਕੀ ਚੱਕਰ ਹੈ, ਵੀ ਯਾਰ ਡੇਲੀ ਮੇਰੀ ਇੱਕ ਰੋਟੀ ਘਟ ਜਾਂਦੀ ਹੈ, ਵੀ ਮੇਰੇ ਕੋਲੇ ਤਾਂ ਆ ਪਹਿਲਾਂ ਹੀ ਪੂਰਾ ਪੂਰਾ ਕੰਮ ਹੈ, ਵੀ ਇਹ ਇੱਕ ਰੋਟੀ ਗਾਇਬ ਹੁੰਦੀ ਹੈ ਤਾਂ ਹੁੰਦੀ ਕਿੱਥੇ ਹੈ। ਤਾਂ ਉਸ ਤੋਂ ਬਾਅਦ ਉਹ ਪੂਰੀ ਨਿਗਾਹ ਰੱਖ ਕੇ ਬੈਠਾ ਹੁੰਦਾ ਰੋਟੀ ਤੇ। ਤਾਂ ਕੀ ਹੁੰਦਾ ਵੀ ਥੋੜ੍ਹੇ ਕੁਛ ਟਾਈਮ ਬਾਅਦ ਇੱਕ ਚੂਹਾ ਆਉਂਦਾ ਤੇ ਰੋਟੀ ਚੱਕਣ ਲੱਗਦਾ ਜਦ, ਤਾਂ ਉੱਪਰ ਨਾਲ ਦੀ ਨਾਲ ਲੜਕਾ ਆ ਜਾਂਦਾ ਉਹ। ਤਾਂ ਲੜਕਾ ਕਹਿੰਦਾ, ਯਾਰ ਕੀ ਗੱਲ ਆ ਭਾਈ, ਤੂੰ ਰੋਜ਼ ਮੇਰੀ ਰੋਟੀ ਚੋਰੀ ਕਰਕੇ ਲੈ ਜਾਂਦਾ, ਵੀ ਮੇਰੇ ਕੋਲੇ ਪੂਰੀ ਪੂਰੀ ਹੈ, ਪਹਿਲਾਂ ਹੀ ਪੂਰਾ ਪੂਰਾ ਕੰਮ ਹੈ, ਵੀ ਧਰ ਦੇ ਇਹਨੂੰ। ਤਾਂ ਅੱਗੇ ਚੂਹਾ ਉਹਨੂੰ ਕਹਿੰਦਾ ਵੀ ਯਾਰ ਇਹ ਮੇਰੇ ਭਾਗਾਂ ਦਾ ਲਿਖਿਆ ਹੋਇਆ, ਮੇਰੇ ਉਹਦੀ ਰੋਟੀ ਹੈ ਇਹ ਹਿੱਸੇ ਦੀ, ਵੀ ਮੈਨੂੰ ਰੋਕ ਨਾ, ਮੈਨੂੰ ਜਾਣ ਦੇ। ਤਾਂ ਉਹ ਲੜਕਾ ਕਹਿੰਦਾ, ਯਾਰ ਮੈਂ ਪਹਿਲਾਂ ਹੀ ਬਹੁਤ ਦੁਖੀ ਹਾਂ, ਹੈ ਨਾ, ਮੇਰੇ ਕੋਲੇ ਪੂਰੀ ਪੂਰੀ ਰੋਟੀ ਹੁੰਦੀ ਆ ਆਪਣੇ ਆਪਣੇ ਜੋਗੀ, ਤਾਂ ਮੈਂ ਤੈਨੂੰ ਰੋਟੀ ਨਹੀਂ ਦੇ ਸਕਦਾ। ਤਾਂ ਉਹ ਕਹਿੰਦਾ ਵੀ ਚੂਹਾ ਉਹਨੂੰ ਕਹਿੰਦਾ, ਮੈਂ ਤੈਨੂੰ ਇੱਕ ਬੰਦੇ ਦਾ ਉਹ ਦੱਸਦਾ ਵੀ ਤੂੰ ਉਹਦੇ ਕੋਲੇ ਜਾ ਤੇ ਉਹ ਤੋਂ ਜਾ ਕੇ ਆਪਣੇ ਦੁੱਖਾਂ ਬਾਰੇ ਪੁੱਛ। ਤਾਂ ਉਹ ਪੁੱਛਦਾ ਕਿ ਲੜਕਾ ਵੀ ਕੌਣ ਆ ਉਹ, ਤਾਂ ਉਹ ਦੱਸਦਾ ਵੀ ਉਹ ਹੈਗਾ ਜੀ ਮਹਾਤਮਾ ਬੁੱਧ, ਠੀਕ ਹੈ ਜੀ। ਤਾਂ ਉਹ ਲੜਕਾ ਕੀ ਕਰਦਾ ਵੀ ਆਪਣੇ ਸੇਠ ਤੋਂ ਛੁੱਟੀ ਲੈਂਦਾ ਤੇ ਉਹ ਚੂਹੇ ਦੀ ਗੱਲ ਮੰਨ ਕੇ ਤੁਰ ਪੈਂਦਾ। ਤੁਰਦਾ ਤੁਰਦਾ ਜਾਈ ਜਾਂਦਾ, ਜਾਈ ਜਾਂਦਾ ਤੇ ਉਸ ਤੋਂ ਬਾਅਦ ਹਨੇਰਾ ਹੋ ਜਾਂਦਾ ਤੇ ਉਹ ਥੱਕ ਵੀ ਜਾਂਦਾ ਤੇ ਉਹਨੂੰ ਭੁੱਖ ਵੀ ਲੱਗ ਜਾਂਦੀ ਹੈ, ਠੀਕ। ਭੁੱਖ ਲੱਗਣ ਤੋਂ ਬਾਅਦ ਬਈ ਉਹ ਅੱਗੇ ਉਹਨੂੰ ਇੱਕ ਹਵੇਲੀ ਦਿਖਦੀ ਹੈ, ਤਾਂ ਉਹ ਹਵੇਲੀ ਦੇ ਅੱਗੇ ਰੁਕ ਜਾਂਦਾ। ਹਵੇਲੀ ਦੇ ਅੰਦਰ ਜਾ ਕੇ ਉਹ ਆਵਾਜ਼ ਮਾਰਦਾ ਗੇਟ 'ਤੇ ਵੀ ਭਾਈ ਕੋਈ ਹੈਗਾ? ਤਾਂ ਅੱਗੋਂ ਅੰਦਰੋਂ ਇੱਕ ਲੇਡੀਜ਼ ਬਾਹਰ ਆਉਂਦੀ ਹੈ। ਤਾਂ ਲੇਡੀਜ਼ ਪੁੱਛਦੀ ਉਹਨੂੰ ਵੀ ਹਾਂ ਭਾਈ ਦੱਸ ਕੀ ਗੱਲਬਾਤ ਹੈ? ਤਾਂ ਉਹ ਲੜਕਾ ਉਹਨੂੰ ਆਪਣੀ ਗੱਲਬਾਤ ਬਾਰੇ ਦੱਸਦਾ ਵੀ ਮੈਂ ਇਸ ਕਰਕੇ ਇੱਦਾਂ ਕਰਕੇ ਇੱਦਾਂ ਮਹਾਤਮਾ ਬੁੱਧ ਕੋਲੇ ਆਪਣੀ ਸਮੱਸਿਆ ਲੈ ਕੇ ਜਾ ਰਿਹਾ, ਵੀ ਮੈਨੂੰ ਹਨੇਰਾ ਹੋ ਗਿਆ ਤੇ ਮੈਨੂੰ ਭੁੱਖ ਵੀ ਲੱਗੀ ਹੈ, ਵੀ ਮੈਨੂੰ ਤੁਹਾਡੇ ਇੱਥੇ ਰੈਸਟ ਕਰਨ ਵਾਸਤੇ ਜਗ੍ਹਾ ਚਾਹੀਦੀ ਹੈ। ਤਾਂ ਉਹ ਲੇਡੀਜ਼ ਕਹਿੰਦੇ ਵੀ ਕੋਈ ਗੱਲ ਨਹੀਂ ਭਾਈ, ਤੂੰ ਰਹਿ ਜੀਂ ਇੱਥੇ, ਠੀਕ ਹੈ। ਤਾਂ ਉਹ ਲੇਡੀਜ਼ ਕਹਿੰਦੀ ਪਰ ਇੱਕ ਸ਼ਰਤ ਹੈ ਮੇਰੀ, ਵੀ ਤੈਨੂੰ ਇੱਕ ਮੇਰਾ ਸਵਾਲ ਵੀ ਉਹਨੂੰ ਮਹਾਤਮਾ ਬੁੱਧ ਤੋਂ ਤੁਹਾਨੂੰ ਪੁੱਛ ਕੇ ਆਉਣਾ ਪਊਗਾ। ਤਾਂ ਉਹ ਲੜਕਾ ਕਹਿੰਦਾ ਦੱਸੋ ਜੀ ਕੀ ਤੁਹਾਡਾ ਜਵਾਬ ਹੈ? ਉਹ ਕਹਿੰਦੀ ਮੇਰੀ ਇੱਕ 20 ਸਾਲ ਦੀ ਕੁੜੀ ਹੈ
ਜੋ ਬਚਪਨ ਤੋਂ ਬੋਲਦੀ ਨਹੀਂ ਹੈਗੀ।
ਖਾਣਾ ਪਾਣੀ ਹੁੰਦਾ ਜੋ ਵੀ ਖਾ ਕੇ ਸੌਂ ਜਾਂਦਾ ਤੇ ਸਵੇਰੇ ਯਾਤਰਾ ਤੇ ਨਿਕਲ ਜਾਂਦਾ। ਉਸ ਤੋਂ ਬਾਅਦ ਉਹ ਜਦ ਤੁਰਦਾ ਤੁਰਦਾ ਜਾਈ ਜਾਂਦਾ ਤਾਂ ਉਹ ਇੱਕ ਜੰਗਲ ਦੇ ਵਿੱਚ ਪਹੁੰਚ ਜਾਂਦਾ। ਜੰਗਲ ਦੇ ਵਿੱਚ ਪਹੁੰਚ ਕੇ ਜਦ ਉਹ ਦੇਖਦਾ ਵੀ ਰਾਤ ਸੰਘਣੇ ਜੰਗਲ 'ਚ ਪਹੁੰਚਦਾ ਤਾਂ ਉਹਨੂੰ ਉੱਥੇ ਜਾਦੂਗਰ, ਹਨਾ, ਵੀ ਉਹਨੂੰ ਇੱਕ ਜਾਦੂਗਰ ਮਿਲ ਜਾਂਦਾ ਹੈ, ਹਨਾ। ਉਹ ਜਾਦੂਗਰ ਕੋਲੇ ਰੁਕ ਜਾਂਦਾ, ਹਨੇਰਾ ਹੋ ਜਾਂਦਾ ਕਿਉਂਕਿ ਉਹਨੂੰ ਤੁਰਦੇ ਤੁਰਦੇ ਜਾਂਦੇ। ਤਾਂ ਜਾਦੂਗਰ ਕੋਲੇ ਉਹ ਇੱਕ ਰਾਤ ਕੱਟਦਾ। ਤਾਂ ਜਦ ਸਵੇਰੇ ਜਾਣ ਲੱਗਦਾ ਤਾਂ ਜਾਦੂਗਰ ਉਹਨੂੰ ਕਹਿੰਦਾ ਵੀ ਮੈਨੂੰ ਪਤਾ ਤੂੰ ਕਿੱਥੇ ਜਾ ਰਿਹਾ। ਉਹ ਲੜਕਾ ਕਹਿੰਦਾ ਦੱਸੋ ਜੀ ਮੈਂ ਕਿੱਥੇ ਜਾ ਰਿਹਾ? ਤਾਂ ਜਾਦੂਗਰ ਕਹਿੰਦਾ ਵੀ ਤੂੰ ਮਹਾਤਮਾ ਬੁੱਧ ਕੋਲੇ ਜਾ ਰਿਹਾ। ਤਾਂ ਉਹ ਕਹਿੰਦਾ, ਲੜਕਾ ਕਹਿੰਦਾ ਹਾਂਜੀ ਮੈਂ ਮਹਾਤਮਾ ਬੁੱਧ ਕੋਲੇ ਜਾ ਰਿਹਾ। ਤਾਂ ਉਸ ਤੋਂ ਬਾਅਦ ਉਹ ਜਾਦੂਗਰ ਕਹਿੰਦਾ ਉਹਨੂੰ ਵੀ ਉਹਨੂੰ ਯਾਰ ਇਹ ਪੁੱਛੀਂ ਵੀ ਮੈਨੂੰ ਬਹੁਤ ਟਾਈਮ ਹੋ ਗਿਆ ਇੱਥੇ ਤਪੱਸਿਆ ਕਰਦੇ ਨੂੰ ਜੰਗਲਾਂ ਦੇ ਵਿੱਚ, ਵੀ ਮੈਂ ਸਵਰਗ ਜਾਣਾ, ਵੀ ਮੈਂ ਸਵਰਗ ਕਦੋਂ ਜਾਊਂਗਾ, ਠੀਕ ਹੈ। ਤਾਂ ਉਹ ਲੜਕਾ ਕਹਿੰਦਾ ਕੋਈ ਗੱਲ ਨਹੀਂ ਜੀ, ਠੀਕ ਹੈ। ਤਾਂ ਲੜਕਾ ਆਪਣੇ ਸਫ਼ਰ ਤੇ ਨਿਕਲ ਜਾਂਦਾ। ਤਾਂ ਬਹੁਤ ਜ਼ਿਆਦਾ ਅੱਗੇ ਤੁਰਦਾ ਜਾਈ ਜਾਂਦਾ, ਜਾਈ ਜਾਂਦਾ, ਤਾਂ ਅੱਗੇ ਜਾ ਕੇ ਇੱਕ ਨਹਿਰ ਆ ਜਾਂਦੀ ਹੈ ਜੀ। ਤਾਂ ਉਹ ਨਹਿਰ ਦਾ ਰਸਤਾ ਉਹਨੂੰ ਪਾਰ ਕਰਨਾ ਹੀ ਪੈਂਦਾ, ਉਸ ਤੋਂ ਬਿਨਾਂ ਉਹਦੇ ਕੋਲੇ ਕੋਈ ਹੱਲ ਨਹੀਂ ਹੁੰਦਾ, ਠੀਕ ਹੈ ਜੀ। ਜਦ ਉਹ ਦੇਖਦਾ ਵੀ ਹੁਣ ਨਹਿਰ ਕਿੱਦਾਂ ਪਾਰ ਕਰੀਏ, ਤਾਂ ਨਹਿਰ ਦੇ ਵਿੱਚ ਇੱਕ ਦੇਖਦਾ ਉਹ ਸਾਹਮਣੇ ਕਛੂਆ ਆ ਰਿਹਾ ਹੁੰਦਾ। ਤਾਂ ਉਹ ਕਛੂਏ ਨੂੰ ਦੇਖ ਕੇ ਕਹਿੰਦਾ ਵੀ ਬਾਈ ਯਾਰ ਤੂੰ ਮੈਨੂੰ ਇਹ ਨਹਿਰ ਪਾਰ ਕਰਾ ਦੇਗਾ? ਕਛੂਆ ਕਹਿੰਦਾ ਬਾਈ ਹਾਂ ਕੋਈ ਗੱਲ ਨਹੀਂ, ਨਹਿਰ ਤਾਂ ਪਾਰ ਕਰਾ ਦੂੰਗਾ, ਪਰ ਇਹ ਦੱਸ ਵੀ ਤੂੰ ਕਿੱਥੇ ਜਾ ਰਿਹਾ, ਹੈਨੀ। ਤਾਂ ਉਹ ਲੜਕਾ ਦੱਸਦਾ ਵੀ ਮੈਂ ਮਹਾਤਮਾ ਬੁੱਧ ਕੋਲੇ ਜਾ ਰਿਹਾ ਆਪਣੀ ਸਮੱਸਿਆ ਲੈ ਕੇ। ਤਾਂ ਕਛੂਆ ਕਹਿੰਦਾ ਯਾਰ ਮੇਰੀ ਵੀ ਇੱਕ ਸਮੱਸਿਆ ਹੈ, ਵੀ ਤੂੰ ਮੇਰਾ ਇੱਕ ਸਵਾਲ ਉਹਨੂੰ ਪੁੱਛ ਕੇ ਆਈਂ ਮਹਾਤਮਾ ਬੁੱਧ ਤੋਂ। ਤਾਂ ਲੜਕਾ ਕਹਿੰਦਾ ਦੱਸ ਬਾਈ ਤੂੰ ਵੀ ਦੱਸ ਦੇ ਕੀ ਸਵਾਲ ਹੈ। ਤਾਂ ਜਿਹੜਾ ਕਛੂਆ ਹੁੰਦਾ ਉਹ ਕਹਿੰਦਾ ਵੀ ਮੈਂ ਡਰੈਗਨ ਬਣਨਾ, ਵੀ ਇਹ ਪੁੱਛ ਕੇ ਆਈਂ ਵੀ ਮੈਂ ਡਰੈਗਨ ਕਿੱਦਾਂ ਬਣੂੰਗਾ। ਤਾਂ ਲੜਕਾ ਕਹਿੰਦਾ ਜੀ ਕੋਈ ਗੱਲ ਨਹੀਂ। ਤਾਂ ਉਹ ਲੜਕੇ ਨੂੰ ਆਪਣੀ ਪਿੱਠ ਤੇ ਬਿਠਾ ਲੈਂਦਾ ਕਛੂਆ ਤੇ ਨਹਿਰ ਪਾਰ ਕਰਾਦਾ। ਤਾਂ ਨਹਿਰ ਪਾਰ ਕਰਨ ਤੋਂ ਬਾਅਦ ਥੋੜ੍ਹਾ ਸਫ਼ਰ ਕਰਦਾ ਉਹ ਲੜਕਾ ਤੇ ਉਹ ਮਹਾਤਮਾ ਬੁੱਧ ਦੀ ਕੁਟੀਆ 'ਚ ਕਹਿੰਦੇ ਪਹੁੰਚ ਜਾਂਦਾ। ਉੱਥੇ ਪਹੁੰਚ ਕੇ ਦੇਖਦਾ ਵੀ ਸੰਗਤ ਬੈਠੀ ਹੁੰਦੀ ਹੈ ਤੇ ਮਹਾਤਮਾ ਬੁੱਧ ਜੀ ਕਹਿੰਦੇ ਨੇ ਵੀ ਤੁਸੀਂ ਸਾਰੇ ਮੇਰੇ ਤੋਂ ਆਪਣਾ ਆਪਣਾ ਸਵਾਲ ਪੁੱਛ ਸਕਦੇ ਹੋ, ਪਰ ਸ਼ਰਤ ਇਹ ਹੈ ਵੀ ਮੈਂ ਸਿਰਫ ਔਰ ਸਿਰਫ ਤਿੰਨ ਸਵਾਲਾਂ ਦੇ ਜਵਾਬ ਦਊਂਗਾ, ਵੀ ਇਸ ਤੋਂ ਵੱਧ ਨਾ। ਤਾਂ ਲੜਕਾ ਵੀ ਇਹ ਗੱਲ ਸੁਣ ਲੈਂਦਾ। ਲੜਕਾ ਇਹ ਗੱਲ ਸੁਣ ਕੇ ਬਈ ਯਾਰ ਉਹ 'ਚ ਪੈ ਜਾਂਦਾ, ਸੱਸੋ ਪੰਜ 'ਚ ਪੈ ਜਾਂਦਾ, ਸੋਚਣ ਲੱਗ ਜਾਂਦਾ ਵੀ ਯਾਰ ਤਿੰਨ ਸਵਾਲ ਤਾਂ ਉਹਨਾਂ ਦੀ ਹੋ ਗਏ, ਵੀ ਇੱਕ ਤਾਂ ਉਹ ਲੇਡੀਜ਼ ਦਾ ਹੋ ਗਿਆ ਜਿਹਦੀ ਕੁੜੀ ਹੈ 20 ਸਾਲਾਂ ਤੋਂ ਬੋਲੀ ਨਹੀਂ, ਦੂਜਾ ਉਹ ਜਾਦੂਗਰ ਦਾ ਹੋ ਗਿਆ ਜਿਹੜਾ ਤਪੱਸਿਆ ਕਰ ਰਿਹਾ ਵੀ ਮੈਂ ਸਵਰਗ ਕਦੋਂ ਜਾਊਂਗਾ, ਉਹ ਪੁੱਛ ਰਿਹਾ ਵੀ ਕਦੋਂ ਜਾਣਾ ਹੈ। ਤੇ ਤੀਜਾ ਸਵਾਲ ਕਛੂਏ ਦਾ ਹੋ ਗਿਆ ਵੀ ਮੇਰੇ ਸਵਾਲਾਂ ਦਾ ਕੀ ਬਣਿਆ, ਮੈਂ ਕੀ ਪੁੱਛਾਂ ਹੁਣ, ਵੀ ਕੀ ਕਰਾਂ। ਤਾਂ ਫਿਰ ਉਹ ਲੜਕਾ ਕਹਿੰਦਾ, ਲੜਕੇ ਦੇ ਦਿਮਾਗ 'ਚ ਉਹ ਰੋਂਦੀ ਹੋਈ ਉਹਦੀ ਉਹ ਆ ਜਾਂਦੀ ਹੈ, ਜਿਹੜੀ ਲੇਡੀਜ਼ ਹੁੰਦੀ ਹੈ ਵੀ ਰੋ ਰਹੀ ਹੁੰਦੀ ਹੈ ਆਪਣੀ ਲੜਕੀ ਵਾਸਤੇ। ਦੂਜੇ ਪਾਸੇ ਹਜ਼ਾਰਾਂ ਸਾਲਾਂ ਤੋਂ ਤਪੱਸਿਆ ਕਰ ਰਿਹਾ ਜਿਹੜਾ ਜਾਦੂਗਰ, ਉਹਦੀ ਅੱਖਾਂ ਸਾਹਮਣੇ ਆ ਜਾਂਦਾ ਵੀ ਉਹ ਵੀ ਬਹੁਤ ਤੰਗ ਆ ਯਾਰ। ਤੀਜੇ ਪਾਸੇ ਉਹਦੇ ਕਛੂਆ ਆ ਜਾਂਦਾ ਵੀ ਉਹਨੇ ਮੇਰੀ ਹੈਲਪ ਕਰੀ ਦੀ ਇੱਥੇ ਆਉਣ ਤੱਕ, ਵੀ ਹੁਣ ਮੈਂ ਕੀ ਕਰਾਂ। ਤਾਂ ਉਹ ਕਹਿੰਦਾ ਵੀ ਯਾਰ ਵੀ ਮੈਂ ਤਾਂ ਇਹਨਾਂ ਨਾਲੋਂ ਬਹੁਤ ਠੀਕ ਆ ਹਨੀ, ਵੀ ਜ਼ਿਆਦਾ ਜ਼ਰੂਰੀ ਇਹਨਾਂ ਦੇ ਜੋ ਦੁੱਖ ਨੇ ਜਿਹੜੇ ਉਹ ਮੇਰੇ ਨਾਲੋਂ ਜ਼ਿਆਦਾ ਨੇ, ਤਾਂ ਮੈਂ ਪਹਿਲਾਂ ਇਹਨਾਂ ਬਾਰੇ ਪਤਾ ਕਰਦਾ, ਮੇਰਾ ਦੇਖੀ ਜਾਊ ਕੀ ਬਣੂ। ਠੀਕ ਹੈ ਜੀ। ਤਾਂ ਉਹ ਪਹਿਲਾਂ ਬਾਬਾ ਜੀ ਨੂੰ ਪੁੱਛਦਾ ਹੈ, ਮਹਾਤਮਾ ਬੁੱਧ ਜੀ ਨੂੰ, ਵੀ ਇੱਕ ਲੇਡੀਜ਼ ਹੈ ਵੀ ਉਹਦੀ ਲੜਕੀ ਆ 20 ਸਾਲ ਦੀ, ਹਜੇ ਤੱਕ ਉਹ ਬੋਲੀ ਨਹੀਂ ਹੈਗੀ, ਵੀ ਉਹ ਕਦੋਂ ਬੋਲੂਗੀ? ਤਾਂ ਮਹਾਤਮਾ ਬੁੱਧ ਜੀ ਉਹਦਾ ਆਨਸਰ ਦਿੰਦੇ ਨੇ ਵੀ ਭਾਈ ਉਹਦਾ ਵਿਆਹ ਕਰ ਦਿਓ ਤੁਸੀਂ, ਵਿਆਹ ਤੋਂ ਹੋਣ ਤੋਂ ਬਾਅਦ ਉਹ ਬੋਲਣ ਲੱਗ ਜੇਗੀ। ਉਸ ਤੋਂ ਬਾਅਦ ਦੂਸਰਾ ਸਵਾਲ ਲੜਕਾ ਪੁੱਛਦਾ ਹੈ ਵੀ ਇੱਕ ਕਹਿ ਲਓ ਵੀ ਇੱਕ ਜਾਦੂਗਰ ਨੇ, ਵੀ ਉਹ ਜਾਦੂਗਰ ਨੇ ਜਿਹੜੇ ਉਹ ਬਹੁਤ ਸਾਲਾਂ ਤੋਂ ਤਪੱਸਿਆ ਕਰ ਰਹੇ ਆ ਵੀ ਸਵਰਗ ਜਾਣ ਵਾਸਤੇ, ਵੀ ਉਹ ਸਵਰਗ ਕਦੋਂ ਜਾਣਗੇ? ਤਾਂ ਅੱਗੇ ਮਹਾਤਮਾ ਬੁੱਧ ਜੀ ਜਵਾਬ ਦਿੰਦੇ ਆ ਵੀ ਭਾਈ ਉਹਨਾਂ ਨੂੰ ਕਹਿ ਦਿਓ ਆਪਣੀ ਜਾਦੂ ਵਾਲੀ ਛੜੀ ਹੈ ਜਿਹੜੀ, ਉਹ ਛੜੀ ਨੂੰ ਛੱਡ ਦੇਣਗੇ ਤੇ ਉਹ ਸਵਰਗ ਚੱਲ ਜਾਣਗੇ। ਤਾਂ ਤੀਜਾ ਸਵਾਲ ਹੁੰਦਾ ਜੀ ਉਹਦਾ, ਲਾਸਟ ਸਵਾਲ ਹੁੰਦਾ, ਤਾਂ ਉਹ ਹੁੰਦਾ ਕਛੂਏ ਵਾਲਾ, ਵੀ ਕਛੂਆ ਜੀ ਉਹ ਡਰੈਗਨ ਬਣਨਾ ਚਾਹੁੰਦਾ, ਤਾਂ ਉਹ ਡਰੈਗਨ ਕਦੋਂ ਬਣੂਗਾ ਤੇ ਕਿਵੇਂ ਬਣੂਗਾ? ਤਾਂ ਮਹਾਤਮਾ ਬੁੱਧ ਜੀ ਅੱਗੇ ਉਹਨਾਂ ਨੂੰ ਜਵਾਬ ਦਿੰਦੇ ਨੇ ਵੀ ਭਾਈ ਉਹਨੂੰ ਕਹਦੇ ਆਪਣੀ ਜਿਹੜੀ ਉੱਪਰ ਉਹ ਕਹਿ ਲਓ ਵੀ ਛੱਤ ਜੀ ਹੁੰਦੀ ਆ ਹਨਾ, ਕਿ ਜਿਹੜਾ ਉਹਦਾ ਕਵਚ ਹੁੰਦਾ ਵੀ ਉਹ ਉਤਾਰ ਦੇ, ਤਾਂ ਉਹ ਡਰੈਗਨ ਬਣ ਜੂਗਾ। ਠੀਕ ਹੈ। ਤਾਂ ਉਸ ਤੋਂ ਬਾਅਦ ਉਹ ਲੜਕਾ ਇਸ ਉਹ ਸਵਾਲ ਸੁਣ ਕੇ ਮਹਾਤਮਾ ਬੁੱਧ ਜੀ ਤੋਂ ਆਨਸਰ ਲੈ ਕੇ ਤੁਰ ਪੈਂਦਾ ਤੇ ਆਉਂਦੇ ਆਉਂਦੇ ਕਛੂਆ ਉਹਨੂੰ ਮਿਲਦਾ, ਤਾਂ ਉਹ ਕਛੂਏ ਨੂੰ ਕਹਿੰਦਾ ਵੀ ਭਾਈ ਮੈਨੂੰ ਇਹ ਆਨਸਰ ਦਿੱਤਾ ਉਹਨਾਂ ਨੇ ਵੀ ਤੂੰ ਆਪਣਾ ਜਿਹੜਾ ਇਹ ਕਵਚ ਹੈ ਇਹ ਉਤਾਰ ਦੇ, ਤੂੰ ਡਰੈਗਨ ਬਣ ਜਾਏਗਾ। ਤਾਂ ਕਛੂਆ ਥੋੜਾ ਸੋਚ ਕੇ ਜੇਕਰ ਆਪਣਾ ਹੌਲੀ ਹੌਲੀ ਕਵਚ ਉਤਾਰ ਦਿੰਦਾ ਤੇ ਉਹ ਨਾਲ ਦੇ ਡਰੈਗਨ ਬਣ ਜਾਂਦਾ। ਤੇ ਜਿਹੜਾ ਉਹ ਕਛੂਏ ਦੇ ਉੱਪਰ ਕਵਚ ਹੁੰਦਾ, ਜਦ ਕਵਚ ਉਤਰਦਾ ਤਾਂ ਉਹਦੇ ਨੀਚੇ ਹੀਰੇ ਜਵਾਹਰਾਤ ਹੁੰਦੇ ਨੇ, ਮੋਤੀ ਹੁੰਦੇ ਨੇ। ਤਾਂ ਉਹ ਕਛੂਆ ਕਹਿੰਦਾ ਭਾਈ ਮੈਨੂੰ ਹੁਣ ਇਹਨਾਂ ਦੀ ਲੋੜ ਨਹੀਂ, ਇਹ ਹੁਣ ਤੇਰੇ ਨੇ, ਤੂੰ ਲੈ ਜਾ। ਠੀਕ ਹੈ। ਤਾਂ ਲੜਕਾ ਉਹ ਆਪਣੇ ਜਿਹੜੇ ਮੋਤੀ ਹੁੰਦੇ ਨੇ ਉਹ ਲੈ ਕੇ ਤੁਰ ਪੈਂਦਾ। ਉਸ ਤੋਂ ਬਾਅਦ ਰਸਤੇ ਦੇ ਵਿੱਚ ਬਈ ਉਹ ਪਹੁੰਚ ਜਾਂਦਾ ਜਾਦੂਗਰ ਕੋਲੇ। ਤਾਂ ਜਾਦੂਗਰ ਨੂੰ ਕਹਿੰਦਾ ਵੀ ਤੂੰ ਆਪਣੀ ਛੜੀ ਛੱਡ ਦੇ, ਤੂੰ ਨਾਲ ਦੀ ਨਾਲ ਸਵਰਗ ਚੱਲ ਜਾਏਗਾ। ਉਸ ਤੋਂ ਬਾਅਦ ਉਹ ਕਹਿੰਦਾ ਵੀ ਠੀਕ ਹੈ ਭਾਈ, ਆਹ ਛੜੀ ਤੂੰ ਫੜ ਲੈ ਤੇ ਮੈਨੂੰ ਹੁਣ ਇਸ ਦੀ ਲੋੜ ਨਹੀਂ, ਮੈਂ ਚੱਲਿਆ ਸਵਰਗ। ਉਹ ਆਪਣੀ ਜਾਦੂ ਵਾਲੀ ਛੜੀ ਵੀ ਉਹਨੂੰ ਦੇ ਜਾਂਦਾ। ਉਸ ਤੋਂ ਬਾਅਦ ਭਾਈ ਤੀਜੀ ਹੁੰਦੀ ਆ ਲਾਸਟ, ਉਹ ਲੇਡੀਜ਼ ਜਿਹਦੀ ਲੜਕੀ ਬੋਲੀ ਨਹੀਂ ਹੈਗੀ ਤੀ ਅਜੇ ਤੱਕ। ਤਾਂ ਉਹ ਲੇਡੀਜ਼ ਕੋਲੇ ਜਾਂਦਾ ਤਾਂ ਲੇਡੀਜ਼ ਨੂੰ ਕਹਿੰਦਾ ਹੈ ਵੀ ਮੈਨੂੰ ਮਹਾਤਮਾ ਬੁੱਧ ਜੀ ਨੇ ਇੱਦਾਂ ਕਿਹਾ ਵੀ ਜਿਸ ਦਿਨ ਤੁਹਾਡੀ ਲੜਕੀ ਦਾ ਵਿਆਹ ਹੋ ਗਿਆ, ਇਹ ਉਸੇ ਦਿਨ ਬੋਲਣ ਲੱਗ ਜੂਗੀ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਉਹ ਕਹਿੰਦੀ ਵੀ ਫਿਰ ਦੇਰੀ ਕਾਹਦੇ, ਕਿਸ ਗੱਲ ਦੀ ਹੈ, ਲੜਕਾ ਮੇਰੇ ਸਾਹਮਣੇ ਹੈ। ਤਾਂ ਉਹ ਉਸੇ ਲੜਕੇ ਨਾਲ ਉਹ ਲੜਕੀ ਦਾ ਵਿਆਹ ਕਰਾ ਦਿੰਦੀ ਹੈ। ਤਾਂ ਵਿਆਹ ਹੋਣ ਤੋਂ ਬਾਅਦ ਲੜਕੀ ਤੁਰੰਤ ਲੜਕੇ ਨੂੰ ਬੋਲਦੀ ਹੈ ਵੀ ਤੁਸੀਂ ਉਹੀ ਹੋ ਜੋ ਸਾਡੇ ਘਰੇ ਇੱਕ ਦਿਨ ਰਾਤ ਕੱਟ ਕੇ ਗਏ ਸੀਗੇ? ਤਾਂ ਉਹ ਲੜਕੀ ਵੀ ਬੋਲਣ ਲੱਗ ਜਾਂਦੀ ਹੈ। ਤਾਂ ਇਸ ਤਰ੍ਹਾਂ ਉਸ ਲੜਕੇ ਦੀ ਪੂਰੀ ਜ਼ਿੰਦਗੀ ਹੀ ਬਦਲ ਜਾਂਦੀ ਹੈ, ਠੀਕ ਹੈ। ਉਹਨੂੰ ਹੀਰੇ ਜਵਾਹਰਾਤ ਮਿਲ ਜਾਂਦੇ ਨੇ, ਦੂਜੇ ਪਾਸੇ ਉਹਨੂੰ ਜਾਦੂ ਦੀ ਛੜੀ ਮਿਲ ਜਾਂਦੀ ਹੈ ਤੇ ਤੀਜੇ ਪਾਸੇ ਉਹਦਾ ਵਿਆਹ ਵੀ ਹੋ ਜਾਂਦਾ ਵਧੀਆ ਘਰ ਦੇ ਵਿੱਚ। ਮਤਲਬ ਕਿ ਸਾਰਾ ਮਸਲਾ ਜਿਹੜਾ ਉਹਦਾ ਹੁੰਦਾ, ਸਮੱਸਿਆਵਾਂ ਹੁੰਦੀਆਂ ਨੇ, ਉਹ ਸੈੱਟ ਹੋ ਜਾਂਦੀਆਂ ਨੇ, ਹਨਾ। ਇਸ ਕਰਕੇ ਜਦੋਂ ਵੀ ਆਪਾਂ, ਪਰਮਾਤਮਾ ਜੋ ਵੀ ਕਰਦਾ ਉਹ ਚੰਗੇ ਲਈ ਕਰਦਾ। ਨੰਬਰ 2 ਤੇ ਜੇ ਆਪਾਂ ਕਿਸੇ ਦਾ ਭਲਾ ਸੋਚਾਂਗੇ ਤਾਂ ਆਪਣਾ ਭਲਾ ਹੋਊਗਾ। ਅਗਰ ਆਪਾਂ ਕਿਸੇ ਵਾਸਤੇ ਟੋਆ ਪੁੱਟਾਂਗੇ ਤਾਂ ਸਾਰਿਆਂ ਤੋਂ ਪਹਿਲਾਂ ਉਹ 'ਚ ਆਪਾਂ ਡਿੱਗਾਂਗੇ। ਤਾਂ ਇਸ ਕਹਾਣੀ ਦੇ ਵਿੱਚ ਤੁਸੀਂ ਸਮਝ ਗਏ ਹੋਵੋਗੇ ਵੀ ਉਹਨੇ ਆਪਣੇ ਸਵਾਲ, ਆਪਣੇ ਦੁੱਖ ਛੱਡ ਕੇ ਉਹਨਾਂ ਬਾਰੇ ਪੁੱਛਿਆ, ਹਨਾ। ਤਾਂ ਪਰਮਾਤਮਾ ਸਭ ਦੀ ਇੱਛਾਵਾਂ ਪੂਰੀਆਂ ਕਰਦਾ, ਪਰ ਨੀਤ ਸਾਫ਼ ਹੋਣੀ ਚਾਹੀਦੀ ਹੈ ਤੇ ਆਪਾਂ ਨੂੰ ਸਾਫ਼ ਨੀਤ ਦੇ ਨਾਲ ਮਿਹਨਤ ਕਰਦੇ ਰਹਿਣਾ ਚਾਹੀਦਾ। ਉਹ ਲੜਕਾ ਕਹਿੰਦਾ ਵੀ ਮੈਂ ਤਾਂ ਮਿਹਨਤ ਕਰ ਸਕਦਾ। ਉਹ ਲੜਕੀ ਹੁਣ ਕੀ ਕਰੂਗੀ? ਉਹ ਬੋਲ ਹੀ ਨਹੀਂ ਸਕਦੀ ਹੈਗੀ ਜਿਹੜੀ, ਵੀ ਉਹ ਮਿਹਨਤ ਕਰਕੇ ਬੋਲ ਤਾਂ ਨਹੀਂ ਸਕਦੀ, ਵੀ ਉਹ ਬੋਲਣ ਲੱਗ ਗਈ। ਹੁਣ ਜਿਹੜਾ ਉਹ ਇੰਨੇ ਹਜ਼ਾਰਾਂ ਸਾਲਾਂ ਤੋਂ ਤਪੱਸਿਆ ਕਰ ਰਿਹਾ ਸੀ, ਜਾਦੂਗਰ ਵਿਚਾਰਾ ਮਿਹਨਤ ਕਰ ਰਿਹਾ ਸੀ, ਪਰ ਉਹਦੀ ਮਿਹਨਤ ਦਾ ਮੁੱਲ ਨਹੀਂ ਸੀ ਪੈ ਰਿਹਾ, ਉਹਦੇ ਕਰਕੇ ਉਹਦੀ ਮਿਹਨਤ ਦਾ ਮੁੱਲ ਪੈ ਗਿਆ, ਠੀਕ ਹੈ। ਵੀ ਉਹਦਾ ਕੋਈ ਹੋਰ ਹੱਲ ਹੈ ਹੀ ਨਹੀਂ ਸੀਗਾ ਵੀ ਮੈਂ ਤਾਂ ਮਿਹਨਤ ਕਰੂੰਗਾ, ਚੱਲ ਮੇਰੀ ਗਰੀਬੀ ਮੈਂ ਚੱਕ ਸਕਦਾ, ਹਨੀ। ਤੇ ਉਹ ਲੜਕੇ ਨੇ ਸਬਰ ਰੱਖਿਆ, ਸਬਰ ਕੀਤਾ ਤੇ ਮਿਹਨਤ ਕਰੀ। ਮਿਹਨਤ ਉਹਨਾਂ ਵਾਸਤੇ ਕਰੀ ਕਿਉਂਕਿ ਉਹ ਐਡਾ ਸਫ਼ਰ ਤੈਅ ਕਰਕੇ ਗਿਆ ਤੇ ਉਹਨੇ ਸਬਰ ਕੀ ਰੱਖਿਆ ਵੀ ਆਪਣੇ ਦੁੱਖ, ਆਪਣੇ ਸਵਾਲ ਛੱਡ ਕੇ ਉਹਨਾਂ ਬਾਰੇ ਪੁੱਛਿਆ। ਇਹ ਉਹਨੇ ਸਬਰ ਰੱਖਿਆ ਤੇ ਅਸਲ ਦੇ ਵਿੱਚ ਉਹਨਾਂ ਬਾਰੇ, ਉਹਨਾਂ ਦੀ ਸੋਚ ਕੇ ਭਲਾ ਕਰਕੇ ਉਹਦਾ ਖੁਦ ਦਾ ਭਲਾ ਜਾ ਉਹਨਾਂ ਨਾਲੋਂ ਵੀ ਦੁੱਗਣਾ ਹੋ ਗਿਆ। ਇਹ ਤੁਸੀਂ ਵੀਡੀਓ ਦੇ ਵਿੱਚ ਸੁਣਿਆ ਹੀ ਆ। ਤਾਂ ਵੀਡੀਓ ਨੂੰ ਪੂਰਾ ਦੇਖਣਾ ਤੇ ਅਗਰ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਕਰ ਦੇਣਾ, ਕਮੈਂਟ ਕਰ ਦੇਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।